ਸੋਸ਼ਲ ਮੀਡੀਆ ਤੇ ਇਹ ਵੀਡੀਓ ਖੂਬ ਵਾਇਰਲ ਹੋ ਰਹੀ ਹੈ। ਇਸ ਵੀਡੀਓ 'ਚ ਦਿਖਾਈ ਦਿੰਦਾ ਪੀਲੀ ਪੱਗ ਵਾਲਾ ਇਹ ਕੋਈ ਆਮ ਬੰਦਾ ਨਹੀਂ, ਬਲਕਿ ਆਮ ਆਦਮੀ ਪਾਰਟੀ ਦੇ ਹਲਕਾ ਮੌੜ ਤੋਂ ਵਿਧਾਇਕ ਸੁਖਬੀਰ ਸਿੰਘ ਮੈਸਰਖਾਨਾ ਨੇ, ਜੋ ਕਿ ਲੋਕ ਸਭਾ ਚੋਣਾਂ ਵੇਲੇ ਬਠਿੰਡਾ ਦੀ ਮੌੜ ਮੰਡੀ ਦੇ ਵਿੱਚ ਵੋਟਾਂ ਮੰਗਣ ਗਏ ਸੀ, ਪਰ ਅੱਗਿਓਂ ਅੱਕੇ ਹੋਏ ਲੋਕਾਂ ਨੇ ਵਿਧਾਇਕ ਸਾਹਿਬ ਨੂੰ ਫੜ ਕੇ ਟੇਬਲ ਤੇ ਬਿਠਾ ਲਿਆ ਅਤੇ ਫਿਰ ਅਜਿਹੀ ਲਾਹਪਾਹ ਕੀਤੀ ਕਿ ਵਿਧਾਇਕ ਸਾਹਿਬ ਤੌਰ-ਪੌਰ ਹੋ ਗਏ। ਇਹ ਸੀਨ ਦੇਖ ਖਾਕੀ ਵਰਦੀ ਵਾਲਿਆਂ ਨੂੰ ਵੀ ਭਾਜੜਾਂ ਪੈ ਗਈਆਂ ਤੇ ਫਿਰ ਲੋਕਾਂ ਦੇ ਹੜ੍ਹ ਨੂੰ ਰੋਕਣ ਲਈ ਅੱਗੇ ਆਏ, ਪਰ ਲੋਕਾਂ ਦੇ ਹੜ੍ਹ ਅੱਗੇ ਖਾਕੀ ਵਰਦੀ ਦਾ ਦਬਕਾ ਨਹੀਂ ਚੱਲਿਆ।
ਕੁਛ ਕਰੀ ਜਾਈਓ।
ਕਿਰਾਏ ਦੀ ਦੁਕਾਨਾਂ ਦੇ ਆ ਇੱਥੇ, ਜਿਹੜੀ ਮਾਰਕੀਟ ਹੈ ਨਾ, ਛੋਟੀ ਮਾਰਕੀਟ ਹੈ।
ਕਿਉਂ ਦੱਸੋ?
ਨਹੀਂ, ਤੁਸੀਂ ਆਈ
ਹੈ
ਨਾਰਮਲ ਗੱਲਬਾਤ ਹੋ ਰਹੀ ਹੈ, ਕੋਈ ਦੁਖੀ ਹੁੰਦਾ।
ਦੇਖੋ ਵੀ ਅਸੀਂ ਕਰੀਏ ਕੀ।
ਇੱਕ ਮਿੰਟ,
ਕੋਈ ਗੱਲ ਨਹੀਂ।
ਡੰਡਾ ਜਿਹਾ ਮਾਰ ਜਾਂਦੇ, ਬੀੜੀ ਲਾ ਲੈਂਦੇ, ਗਲੀ ਨਹੀਂ ਕਰ ਯਾਰ।
ਤੁਸੀਂ ਵੀਰੇ ਇੱਕ ਮਿੰਟ, ਤੁਸੀਂ ਇੱਕ ਵਾਰੀ ਆ ਕੇ ਦੇਖ ਜਾਂਦੇ ਹੋ, ਦੇਖ ਕੇ ਹੱਲ ਕਰਦੇ ਹੋ, ਹੱਲ ਕਰਦੇ ਹੋ। ਕੱਲੇ ਵੋਟਾਂ ਵੇਲੇ ਆਉਂਦੇ ਹੋ, ਮੁੜ ਕੇ ਇੱਕ ਮਿੰਟ, ਸਾਡੇ ਤਾਂ ਲੋਕਾਂ ਦੇ ਘਰਾਂ 'ਚ ਸੀਮੈਂਟ ਲਵਾਤਾ ਵੋਟਾਂ ਵਾਲੇ ਦਾ ਤੁਸੀਂ, ਮੁੜ ਕੇ ਅੱਜ ਪਾਣੀ ਫੇਰ ਆਈ ਜਾਂਦਾ, ਅਸੀਂ ਕਿੱਥੇ ਜਾਵਾਂਗੇ?
ਨਿਕਲਦਾ ਪਾਣੀ ਫੇਰ ਆ ਗਿਆ। ਰਾਤ ਨੂੰ 3 ਵਜੇ ਦੇਖ ਕੇ ਗਏ ਨੇ ਵੀ ਢੱਕਣ ਚ ਪਾਣੀ ਤਾਂ ਨਹੀਂ ਆਉਂਦਾ।
ਵੋਟਾਂ ਵਾਲੇ ਤਾਂ ਤੁਸੀਂ ਘਰਾਂ 'ਚ ਵੀ ਸੀਮੈਂਟ ਲਵਾਤਾ, ਮੁੜ ਕੇ ਤੁਸੀਂ ਗਲੀਆਂ ਨਹੀਂ ਦੇਖੀਆਂ। ਤੁਸੀਂ ਆ ਗਲੀ ਸਾਰੀ ਦੇਖ ਕੇ ਆਓ, ਗਲੀ ਦਾ ਹਾਲ ਲੈ ਕੇ ਆਓ, ਘਰਾਂ 'ਚ ਜਾ ਕੇ ਦੇਖੋ ਕਿਵੇਂ ਸਮੈਲ ਮਾਰਦੀ ਹੈ।
ਆਹ ਗਲੀ ਦਾ ਨਾ ਇੰਨਾ ਬੁਰਾ ਹਾਲ ਹੈ।
ਫਲੱਸ਼ਾਂ ਨਹੀਂ ਚੱਲ ਰਹੀਆਂ, ਇੱਕ ਫਲੱਸ਼ ਨਹੀਂ ਚੱਲ ਰਹੀ। ਮੁਰਦਾਬਾਦ। ਤੁਸੀਂ ਇੱਕੋ ਇੱਕ ਘਰ ਦੇ ਵਿੱਚ ਜਾ ਕੇ ਦੇਖੋ, ਤੁਹਾਨੂੰ ਇੱਕ ਵੋਟ ਨਹੀਂ ਹੈ ਇਸ ਥਾਂ ਤੇ, ਜਿਹੜੀ ਤੁਹਾਡੀ ਕੰਡੀਸ਼ਨ ਰਹੀ ਹੈ ਇਸ ਟਾਈਮ।
6 ਮਹੀਨੇ ਹੋ ਗਏ ਜੀ, ਬਹੁਤ ਦੁਖੀ ਹੈ।
6 ਮਹੀਨੇ, 2 ਸਾਲ ਹੋ ਗਏ।
ਅਸੀਂ ਤੁਹਾਡੀ ਹਰੇਕ ਗੱਲ ਨਾਲ
ਤੁਸੀਂ ਜਿਹੜੀ ਗੱਲ ਤੇ ਕਿਹਾ ਸੀ ਵੀ ਅਸੀਂ ਖਰੇ ਉਤਰਾਂਗੇ, ਇਸ ਗੱਲੋਂ ਖਰੇ ਉਤਰੇ ਹੋ?
ਸਹੁੰ ਲੱਗੇ ਡੇਰੇ ਜ਼ਿਆਦਾ ਅਸੀਂ ਲੜਦੇ ਆਂ। ਭੋਲੇ ਨੂੰ ਪੁੱਛ ਲਈ ਵੀ ਵੋਟਾਂ ਕਮਲ ਵਰਗਿਆਂ ਨੇ ਪਵਾਈਆਂ ਸੀ, ਤੁਹਾਨੂੰ ਨਹੀਂ ਪਵਾਈਆਂ। ਠੀਕ ਹੈ, ਅਸੀਂ ਡੇਰੇ ਸਹੁੰ ਖਾਣ ਨੂੰ ਤਿਆਰ ਬੈਠੇ, ਪੂਰੇ ਵੀ ਪਾਵਾਂਗੇ ਨਾਲੇ ਅਸੀਂ ਤੁਹਾਨੂੰ
ਅਸੀਂ ਕਰਨੈਲ ਕੋਲੇ ਖੁਦ ਗਏ, ਉਦੋਂ ਸਾਡੇ ਕਰਨੈਲ ਘਰ ਘਰ ਫਿਰਦਾ ਰਿਹਾ, ਤੇ ਹੁਣ ਮੁੜ ਕੇ ਨਾ ਉਹਨੇ ਦੇਖਿਆ ਕਿ ਸਾਡਾ ਬਾਹਰ ਇੱਕ ਵਾਰੀ ਤਾਂ ਆ ਕੇ ਦੇਖੇ ਵੀ ਇਹ ਕੀ ਹਿਸਾਬ ਨਾਲ ਰੋਟੀਆਂ ਖਾਣਗੇ।
ਪਰ ਪਤਾ ਕੀ ਗੱਲ ਹੈ ਯਾਰ, ਉਹਦੇ ਕਰਨੈਲ ਆਇਆ, ਉਹਨੇ ਤਾਂ ਵੱਧ ਕੰਮ ਵਧਾ ਗਿਆ, ਵੱਧ ਕੰਮ ਵਧਾ ਗਿਆ।
ਕਰਨੈਲ ਨੇ ਇੱਕ ਵਾਰੀ ਆ ਕੇ ਸਾਨੂੰ ਦਰਸ਼ਨ ਹੀ ਨਹੀਂ ਦਿੱਤੇ, ਅਸੀਂ ਉਹਦੇ ਜਾ ਜਾ ਕੇ ਦਰਸ਼ਨ ਕਰਕੇ ਦੇਖ ਲਏ।
ਜਾਂ ਪੁੱਠੇ ਬੋਲਦੇ ਹਰੇ, ਐ ਨਹੀਂ ਕਹਿੰਦੇ ਅਸੀਂ,
ਪੁੱਠਾ ਬੋਲਦੇ ਆ ਉੱਤੋਂ ਦੀ ਵੀ ਅਸੀਂ ਕੀ ਕਰੀਏ, ਸਾਡੇ ਤੋਂ ਬਾਹਰ ਹੋ।
ਅਸੀਂ ਤੁਹਾਡੇ ਤੋਂ ਬਾਹਰ ਨਹੀਂ ਹੁੰਦੇ ਸੀ, ਪਰ ਅਸੀਂ
ਨਹੀਂ, ਅਸੀਂ ਬਾਹਰ ਆ, ਫਿਰ ਤੁਸੀਂ ਅੱਜ ਵੋਟਾਂ ਲੈਣ ਕਾਹਦੇ ਸਿਰ ਤੇ ਆਏ ਹੋ?
ਆਮ ਆਦਮੀ ਵੋਟਾਂ ਪਾਈਆਂ।
ਕੋਈ ਨਹੀਂ, 1% ਵੀ ਨਹੀਂ, 1% ਵੀ ਨਹੀਂ, ਤੁਹਾਡੀ ਵੋਟ 1% ਵੀ ਨਹੀਂ ਇੱਥੇ।
ਤੂੰ ਲਾ, ਮੈਂ ਤਾਂ ਲਾ ਦੇ ਦੋ।
ਲਾਓ। ਤੁਸੀਂ ਘਰਾਂ 'ਚ ਪਾਣੀ ਆਂਦਾ ਦੇਖੋ, ਸੀਵਰੇਜ ਦਾ ਪਾਣੀ ਘਰਾਂ 'ਚ ਆਈ ਜਾਂਦਾ।
ਇਸ ਮੌਕੇ ਮੌੜ ਮੰਡੀ ਦੇ ਲੋਕਾਂ ਵੱਲੋਂ ਵਿਧਾਇਕ ਸੁਖਬੀਰ ਸਿੰਘ ਮੈਸਰਖਾਨਾ ਦਾ ਜੰਮ ਕੇ ਵਿਰੋਧ ਕੀਤਾ ਗਿਆ ਤੇ ਤਿੱਖੇ ਸਵਾਲ ਵੀ ਪੁੱਛੇ ਗਏ, ਪਰ ਜਨਾਬ ਸਵਾਲਾਂ ਤੋਂ ਬਚਦੇ ਹੋਏ ਨਜ਼ਰ ਆਏ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਆਪ ਸਰਕਾਰ ਲੋਕਾਂ ਨਾਲ ਦਾਅਵੇ ਕਰਕੇ ਮੁੱਕਰੀ ਹੈ, ਹੁਣ ਸਾਡੇ ਕੋਲੋਂ ਕਿਸ ਮੂੰਹ ਨਾਲ ਵੋਟਾਂ ਮੰਗਣ ਆਉਂਦੇ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।